ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਸੰਗਤ ਜੀ ਆਪ ਜੀ ਦੇ ਆਪਣੇ ਚੈਨਲ Shabad langar ਉੱਪਰ। ਆਪ ਜੀ ਜਾਣਦੇ ਹੋ ਕਿ ਇਸ ਵੇਲੇ ਆਪਾਂ ਗੁਰਬਾਣੀ ਸੰਥਿਆ ਦਾ ਮੁੱਢਲਾ ਸਬਕ, ਪਹਿਲਾ ਕੋਰਸ ਗੁਰਮੁਖੀ ਅੱਖਰ ਬੋਧ, ਇਹਦੀ ਵਿਚਾਰ ਕਰਦੇ ਪਏ ਹਾਂ। ਅੱਜ ਆਪਾਂ ਗੁਰਮੁਖੀ ਅੱਖਰ ਬੋਧ ਦੇ ਪੰਜਵੇਂ ਦਿਨ ਵਿੱਚ ਪਹੁੰਚੇ ਹਾਂ ਤੇ ਅੱਜ ਦਾ ਸਾਡਾ ਸਬਕ ਹੈ ਗੁਰਮੁਖੀ ਪੈਂਤੀ ਦੇ ਵਿੱਚੋਂ ਪੰਦਰਵਾਂ ਤੇ ਨਾਸਕੀ ਅੱਖਰਾਂ ਦੇ ਵਿੱਚੋਂ ਦੂਸਰਾ। ਇਹ ਸ਼ਬਦ ਹੈ ਞ। ਇਹ ਨਈਆਂ ਨਹੀਂ, ਇਹ ઞਈਆਂ ਨਹੀਂ, ਜਾਂ ਪਤਾ ਨਹੀਂ ਕਿਵੇਂ ਕਿਵੇਂ ਇਹਦਾ ਗਲਤ ਉਚਾਰਨ ਅਸੀਂ ਕਰਦੇ ਹਾਂ। ਇਹਦਾ ਸਹੀ ਉਚਾਰਨ ਕੀ ਹੈ? ਞ। ਆਪ ਜੀ ਜਾਣਦੇ ਹੋ ਕਿ ਇਹ ਚਵਰਗ ਦੇ ਲਾਈਨ ਦੇ ਵਿੱਚ, ਕਤਾਰ ਦੇ ਵਿੱਚ ਆਉਂਦਾ ਹੈ ਤੇ ਜਿੱਥੋਂ ਇਹਦੇ ਬਾਕੀ ਨਾਲ ਦੇ ਅੱਖਰਾਂ ਦਾ ਉਚਾਰਨ ਹੁੰਦਾ ਕਿ ਜੀਭ ਦਾ ਵਿਚਲਾ ਹਿੱਸਾ ਤਾਲੂ ਦੇ ਅਗਲੇ ਹਿੱਸੇ ਦੇ ਨਾਲ ਸਪਰਸ਼ ਹੋ ਕੇ, ਜਿਵੇਂ ਚੱਚਾ, ਛੱਛਾ, ਜੱਜਾ, ਝੱਝਾ, ਇਹ ਞ ਦਾ ਉਚਾਰਨ ਵੀ ਉੱਥੋਂ ਹੀ ਹੋਣਾ ਹੈ। ਫਰਕ ਸਿਰਫ ਇੰਨਾ ਹੈ ਕਿ ਇਹਦੀ ਆਵਾਜ਼ ਨੱਕ ਵਿੱਚ ਆਉਂਦੀ ਹੈ। ਸੋ ਆਓ ਇੱਕ ਵਾਰ ਫੇਰ ਇਹਦਾ ਚੰਗੀ ਤਰ੍ਹਾਂ ਅਭਿਆਸ ਕਰੀਏ। ਞ, ਞ, ਞ। ਇਹਦਾ ਅਭਿਆਸ ਕਰਨਾ ਬੜਾ ਜ਼ਰੂਰੀ ਹੈ। ਆਪਾਂ ਅੱਗੇ ਦਰਸ਼ਨ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹਦੀ ਵਰਤੋਂ ਕਿੰਨੀ ਵਾਰ ਆਉਂਦੀ ਹੈ ਤੇ ਕਿਵੇਂ ਕਿਵੇਂ ਆਉਂਦੀ ਹੈ। ਸੋ ਸਾਧ ਸੰਗਤ ਜੀ, ਇਸ ਲਈ ਜ਼ਰੂਰੀ ਬੇਨਤੀ ਹੈ ਕਿ ਕੇਵਲ ਵੀਡੀਓ ਵੇਖ ਲੈਣ ਦੇ ਨਾਲ ਕੁਝ ਨਹੀਂ ਹੋਣਾ, ਕੇਵਲ ਜਾਣਕਾਰੀ ਲੈਣ ਦੇ ਨਾਲ ਕੁਝ ਨਹੀਂ ਹੋਣਾ, ਇਹਦਾ ਅਭਿਆਸ ਕਰਨਾ ਬੜਾ ਜ਼ਰੂਰੀ ਹੈ। ਤੇ ਇਹਦਾ ਅਭਿਆਸ ਆਪ ਜੀ ਪਰਿਵਾਰ ਵਿੱਚ ਬਹਿ ਕੇ ਇੱਕ ਦੂਜੇ ਨਾਲ ਵੀ ਕਰੋ, ਵਿਸ਼ੇਸ਼ ਕਰਕੇ ਬੱਚਿਆਂ ਨੂੰ ਵੀ ਕਰਵਾਓ। ਹਾਂ, ਜੇਕਰ ਆਪ ਜੀ ਚਾਹੋ ਤਾਂ ਅਸੀਂ ਸ਼ਾਮ ਦੇ ਵਕਤ ਰੋਜ਼ਾਨਾ ਹੀ ਲਗਭਗ ਲਾਈਵ ਸਟਰੀਮ ਕਰ ਰਹੇ ਹਾਂ। ਲਾਈਵ ਸਟਰੀਮ ਦੇ ਵਿੱਚ ਆਪ ਜੀ ਆ ਕੇ ਆਪਣਾ ਕੀਤਾ ਹੋਇਆ ਅਭਿਆਸ ਸੁਣਾ ਸਕਦੇ ਹੋ ਤੇ ਸਾਡੇ ਨਾਲ ਵਿਚਾਰ ਕਰਕੇ ਇਹ ਜਾਣ ਸਕਦੇ ਹੋ ਕਿ ਕਿਤੇ ਅਭਿਆਸ ਦੇ ਵਿੱਚ ਕੋਈ ਗਲਤੀ ਤਾਂ ਨਹੀਂ, ਕੋਈ ਕਿਸੇ ਤਰ੍ਹਾਂ ਦੀ ਕੋਈ ਕਸਰ ਤੇ ਨਹੀਂ ਰਹਿ ਗਈ। ਇਸ ਲਈ ਬੇਨਤੀ ਹੈ ਕਿ ਜਿੱਥੇ ਆਪ ਜੀ ਨੇ ਇਸ ਵੀਡੀਓ ਦੇ ਰਾਹੀਂ ਅਭਿਆਸ ਕਰਨਾ, ਉੱਥੇ ਲਾਈਵ ਸਟਰੀਮ ਦੇ ਵਿੱਚ ਆ ਕੇ ਆਪ ਜੀ ਬਾਣੀ ਸੁਣਾ ਵੀ ਸਕਦੇ ਹੋ, ਆਪਣੀਆਂ ਗਲਤੀਆਂ ਜਾਣ ਸਕਦੇ ਹੋ, ਗਲਤੀਆਂ ਦੂਰ ਕਰਨ ਦਾ ਤਰੀਕਾ ਸਿੱਖ ਸਕਦੇ ਹੋ। ਸੋ ਆਓ ਹੁਣ ਆਪਾਂ ਦਰਸ਼ਨ ਕਰਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇਹ ਞ ਅੱਖਰ ਕਿਵੇਂ ਕਿਵੇਂ ਆਇਆ ਤੇ ਇਹਦਾ ਉਚਾਰਨ ਆਪਾਂ ਕਿਵੇਂ ਕਿਵੇਂ ਕਰਨਾ ਹੈ। ਞ ਅੱਖਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਸੌ ਇਕਤਾਲੀ ਵਾਰ ਆਇਆ ਹੈ ਔਰ ਅਨੇਕਾਂ ਰੂਪਾਂ ਦੇ ਵਿੱਚ, ਅਨੇਕਾਂ ਸ਼ਬਦ ਜੋੜਾਂ ਦੇ ਵਿੱਚ ਗੁਰਬਾਣੀ ਵਿੱਚੋਂ ਅਸੀਂ ਇਸ ਅੱਖਰ ਦੇ ਦਰਸ਼ਨ ਕਰ ਸਕਦੇ ਹਾਂ। ਜਿਵੇਂ ਮੁਕਤਾ ਰੂਪ ਦੇ ਵਿੱਚ ਯਤਨ ਕਰੋ ਤੁਮ ਅਨਕ ਬਿਦ ਰਹਿ ਨ ਪਾਵਹੁ ਮੀਤ, ਕੰਨੇ ਦੇ ਨਾਲ ਞ ਜਾਣਹੁ ਦ੍ਰਿੜ ਸਹੀ ਬਿਨਸ ਜਾਤ ਇਹ ਹੇਤ, ਸਿਹਾਰੀ ਦੇ ਨਾਲ ਨਿਆਨੋ ਬੋਲੇ ਆਪੇ ਬੂਝੈ। ਬਿਹਾਰੀ ਦੇ ਨਾਲ ਸੁੰਨੀ ਦੇਹ ਡਰਾਵਣੀ ਜਾ ਜੀਉ ਵਿੱਚੋਂ ਜਾਏ। ਔਂਕੜ ਦੇ ਨਾਲ ਵੰਝ ਮੇਰੇ ਆਲਸਾ ਹਰ ਪਾਸ ਬੇਨੰਤੀ। ਲਾਂ ਦੇ ਨਾਲ ਸੁੰਞੇ ਘਰ ਕਾ ਪਾਹੁਣਾ ਜਿਉ ਆਇਆ ਤਿਉ ਜਾਏ। ਦੁਲਾਵਾਂ ਦੇ ਨਾਲ ਨੰਨੈ ਨਦਰ ਕਰੇ ਜਾ ਦੇਖਾਂ ਦੂਜਾ ਕੋਈ ਨਾਹੀ। ਹੋੜੇ ਦੇ ਨਾਲ ਇਉ ਪੇਖੋ ਸੋ ਬਿਨਸ ਤੋ ਕਾ ਸਿਉ ਕਰੀਐ ਸੰਗ। ਇਸ ਪ੍ਰਕਾਰ ਆਪਾਂ ਦਰਸ਼ਨ ਕੀਤੇ ਕਿ ਅਨੇਕਾਂ ਰੂਪਾਂ ਦੇ ਵਿੱਚ ਨੰਨ੍ਹਾ ਅੱਖਰ ਗੁਰਬਾਣੀ ਵਿੱਚ ਆਉਂਦਾ ਹੈ, ਪਰ ਸਭ ਤੋਂ ਵਧੇਰੇ ਇੱਕੋ ਥਾਂ ਤੇ ਇਹਦੀ ਵਰਤੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਗਿਆਰਾਂ ਸੌ ਉਣਾਸੀ ਉੱਪਰ ਰਾਗ ਬਸੰਤ ਦੇ ਵਿੱਚ ਹੋਈ ਹੈ। ਰਾਗ ਬਸੰਤ ਵਿੱਚ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਸ਼ਬਦ ਹੈ ਬਸੰਤ ਹਿੰਡੋਲ ਮਹੱਲਾ ਚੌਥਾ। ਆਵਣ ਜਾਣ ਭਇਆ ਦੁਖ ਵਿਖਿਆ, ਦੇਹ ਮਨਮੁਖ ਸੁੰਨੀ ਸੁੰਝ, RAM ਨਾਮ ਖਿਨ ਪਲ ਨਹੀਂ ਚੇਤਿਆ, ਜਮ ਪਕਰੇ ਕਾਲ ਸਲੁੰਝ। ਗੋਬਿੰਦ ਜੀਓ ਬਿਖ ਹਉਮੈ ਮਮਤਾ ਮੁੰਝ, ਸਤ ਸੰਗਤ ਗੁਰ ਕੀ ਹਰ ਪਿਆਰੀ, ਮਿਲ ਸੰਗਤ ਹਰ ਰਸ ਭੁੰਜ। ਰਹਾਉ। ਸਤ ਸੰਗਤ ਸਾਧ ਦਇਆ ਕਰ ਮੇਲਹੁ, ਸਰਣਾਗਤ ਸਾਧੂ ਪੰਜ। ਹਮ ਡੁੱਬਦੇ ਪਾਥਰ ਕਾਢ ਲੇਹੁ ਪ੍ਰਭ, ਤੁਮ ਦੀਨ ਦਇਆਲ ਦੁਖ ਭੰਜ। ਹਰ ਉਸਤਤ ਧਾਰਹੁ ਰਿਦ ਅੰਤਰ ਸੁਆਮੀ, ਸਤ ਸੰਗਤ ਮਿਲ ਬੁੱਧ ਲੁੰਝ। ਹਰ ਨਾਮੈ ਹਮ ਪ੍ਰੀਤ ਲਗਾਨੀ, ਹਮ ਹਰ ਵਿਟਹੁ ਘੁੰਮ ਵੰਝ। ਜਨ ਕੇ ਪੂਰ ਮਨੋਰਥ ਹਰ ਪ੍ਰਭ, ਹਰ ਨਾਮ ਦੇਵਹੁ ਹਰ ਲੰਝ। ਜਨ ਨਾਨਕ ਮਨ ਤਨ ਅਨੰਦ ਭਇਆ ਹੈ, ਗੁਰ ਮੰਤਰ ਦਿਓ ਹਰ ਭੰਜ। ਸੋ ਇਸ ਪ੍ਰਕਾਰ ਆਪਾਂ ਵੇਖਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਇਹ ਅੱਖਰ ਨੰਨ੍ਹਾ ਕਿੰਨੀ ਵਾਰ ਆਇਆ ਤੇ ਕਿਵੇਂ-ਕਿਵੇਂ ਇਹਦੀ ਵਰਤੋਂ ਹੋਈ ਹੈ। ਉਮੀਦ ਹੈ ਆਪ ਜੀ ਨੇ ਇਸ ਵੀਡੀਓ ਨੂੰ ਵੇਖ ਕੇ ਜਿੱਥੇ ਆਪਣੀ ਜਾਣਕਾਰੀ ਵਿੱਚ ਵਾਧਾ ਕੀਤਾ, ਉਹ ਤੇ ਆਪ ਜੀ ਇਹਦਾ ਅਭਿਆਸ ਕਰਕੇ ਇਸ ਅੱਖਰ ਨੂੰ ਆਪਣੀ ਜ਼ੁਬਾਨ ਦੇ ਉੱਤੇ ਚੰਗੀ ਤਰ੍ਹਾਂ ਸਰਲ ਕਰਕੇ, ਚੰਗੀ ਤਰ੍ਹਾਂ ਪਕਾ ਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋਗੇ ਔਰ ਦਾਸਰਿਆਂ ਵੱਲੋਂ ਕੀਤੇ ਹੋਏ ਇਸ ਕਾਰਜ ਨੂੰ ਆਪ ਜੀ ਸਫਲਾ ਬਣਾਉਣ ਵਾਸਤੇ ਵੱਧ ਤੋਂ ਵੱਧ ਸੰਗਤਾਂ ਦੇ ਨਾਲ ਸਾਂਝਾ ਕਰਕੇ ਗੁਰਬਾਣੀ ਤੇ ਗੁਰਮਤਿ ਦੇ ਪ੍ਰਚਾਰ ਤੇ ਪਸਾਰ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓਗੇ ਜੀ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।